ਸਰ, ਤੁਸੀਂ ਪਹੁੰਚੇ ਹੋ ਇੱਥੇ, ਫਾਰਮ ਜਿਹੜੇ ਜਮ੍ਹਾਂ ਹੋ ਰਹੇ, ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਵੋਗੇ ਲੋਕਾਂ ਨੂੰ, ਕਿੱਦਾਂ ਦਾ ਨੁਮਾਇੰਦਾ ਇਸ ਵਾਰੀ ਚੁਣਿਆ ਜਾਵੇ?
ਮੈਂ ਇਹ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਥਰੂ, ਤੁਹਾਡੇ ਚੈਨਲ ਦੇ ਮੀਡੀਅਮ ਤੇ, ਭਈ ਸਾਰੇ ਜਿਹੜੇ ਵੀ ਬੰਦਾ ਚੁਣਨਾ, ਸਿਆਣਾ ਪੜ੍ਹਿਆ ਲਿਖਿਆ ਬੰਦਾ ਹੋਏ, ਜਿਹੜਾ ਕੋਈ ਵਿਕਾਸ ਦੇ ਕੰਮਾਂ ਵੱਲ ਚੰਗੀ ਨਿੱਜੀ ਤੌਰ ਤੇ ਧਿਆਨ ਦੇ ਕੇ ਇਹ ਕੰਮ ਪਿੰਡ ਦੇ ਵਿੱਚ ਕਰਵਾ ਸਕੇ। ਮਤਲਬ ਪੜ੍ਹਿਆ ਲਿਖੇ ਬੰਦੇ ਨੂੰ ਚੁਣੋ, ਬਿਨਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਤੇ ਆਪਣਾ ਚੋਣ ਕਰੋ। ਵਿਕਾਸ ਦੇ ਜਿਹੜਾ ਕੰਮ ਬੰਦਾ ਕਰਵਾ ਸਕਦਾ, ਸਰਪੰਚ ਹੋਏ ਜਾਂ ਪੰਚ ਹੋਏ, ਉਹਨੂੰ ਵਧੀਆ ਢੰਗ ਦੇ ਨਾਲ ਜਿਹੜਾ ਪਿੰਡ ਦਾ ਵਿਕਾਸ ਕਰ ਸਕੇ, ਉਹਨੂੰ ਚੁਣੋ। ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਹ ਸਾਰਾ ਕੰਮ ਕਰੋ।
ਹਾਂ, ਕਿੱਦਾਂ ਦੇਖਦੇ ਹੋ ਜਿਹੜਾ ਸਰਕਾਰ ਨੇ ਫੈਸਲਾ ਲਿਆ ਜੀ, ਸਰਬਸੰਮਤੀ ਨਾਲ ਕੋਈ ਚੁਣਦਾ ਤੁਹਾਨੂੰ 5 ਲੱਖ ਰੁਪਏ ਇਨਾਮ ਮਿਲੂਗਾ?
ਉਹ ਸਰਕਾਰ ਨੇ ਕਿਹਾ ਜੀ 5 ਲੱਖ ਰੁਪਇਆ ਦੇਵਾਂਗੇ, ਜੇ ਕਿਹਾ ਤਾਂ ਸਰਕਾਰ ਦਊਗੀ ਵੀ।
ਇਹ ਕਿੱਦਾਂ ਦਾ ਲੱਗਦਾ ਫੈਸਲਾ ਇਹ?
ਨਹੀਂ, ਚੰਗੀ ਗੱਲ ਆ, ਮਾੜੀ ਗੱਲ ਨਹੀਂ। ਜੇ ਸਰਬਸੰਮਤੀ ਹੁੰਦੀ ਆ ਕਿਸੇ ਪਿੰਡ ਦੇ ਵਿੱਚ ਤੇ ਬਹੁਤ ਵਧੀਆ ਫੈਸਲਾ ਸਰਕਾਰ ਦਾ। ਜੇ ਸਰਬਸੰਮਤੀ ਹੁੰਦੀ ਆ ਤੇ ਸਰਕਾਰ ਦਾ ਬਹੁਤ ਵਧੀਆ ਫੈਸਲਾ ਹੈ। 5 ਲੱਖ ਰੁਪਈਆ ਉਹ ਦੇਣਗੇ ਤਾਂ ਵਿਕਾਸ ਦੇ ਕੰਮਾਂ ਵਾਸਤੇ ਪਿੰਡ 'ਚ ਲੱਗ ਸਕਦਾ।
5-4 ਲੱਖ ਰੁਪਏ ਉਹਦਾ ਵੀ ਬਚਦਾ ਜੀ।
ਸਰ, ਕੀ ਕੀ ਲੱਗਦਾ ਕਿ ਕਿਹੜੇ ਮੁੱਦੇ ਜਿਹੜੇ ਚੱਕੇ ਜਾਣੇ ਚਾਹੀਦੇ ਇਲੈਕਸ਼ਨ ਦੇ ਵਿੱਚ, ਖਾਸ ਕਰਕੇ ਕੋਈ ਪਿੰਡ ਦੇ ਵਿੱਚ ਬੜੇ ਕੰਮ ਹੁੰਦੇ ਆ, ਤੁਹਾਨੂੰ ਲੱਗਦਾ ਕਿ ਉਹ ਕੰਮਾਂ ਤੇ ਕਈ ਵਾਰੀ ਧਿਆਨ ਹੀ ਨਹੀਂ ਜਾਂਦਾ ਹੈਗਾ ਜੀ?
ਨਹੀਂ, ਦੇਖੋ ਜੀ, ਵਿਕਾਸ ਦਾ ਜਿਹੜਾ ਕੰਮ ਹੈ ਨਾ, ਇਹ ਜਿਹੜਾ ਸਰਪੰਚ ਜਾਂ ਆਪਣੇ ਪੰਚਾਇਤ ਜਾਂ ਸਰਬਸੰਮਤੀ ਦੀ ਬਣਦੀ ਆ ਤੇ ਪਿੰਡ ਵਿੱਚ ਧੜੇਬੰਦੀ ਨਹੀਂ ਹੁੰਦੀ। ਧੜੇਬੰਦੀ ਤੋਂ ਉੱਪਰ ਉੱਠ ਕੇ ਜੇ ਪੰਚਾਇਤ ਬਣਦੀ ਆ ਜਾਂ ਸਰਬਸੰਮਤੀ ਹੁੰਦੀ ਆ ਤੇ ਬਹੁਤ ਵਧੀਆ ਗੱਲ ਆ।
ਕੰਮ ਕਿਹੜੇ ਲੱਗਦੇ ਵੀ ਹੋਣੇ ਚਾਹੀਦੇ
ਕੰਮ ਪਿੰਡਾਂ ਦੇ ਵਿੱਚ ਦੇਖੋ ਜੀ, ਪਿੰਡਾਂ ਦੇ ਵਿੱਚ ਇੱਕ ਤੇ ਗਲੀਆਂ ਨਾਲੀਆਂ ਦੇ ਕੰਮ ਆ। ਗਲੀਆਂ ਨਾਲੀਆਂ ਕੰਮ ਤੇ 70 ਸਾਲਾਂ ਤੋਂ ਚੱਲੀਆਂ ਆ ਰਹੀਆਂ, ਗਲੀਆਂ ਨਾਲੀਆਂ ਦਾ ਕੰਮ ਤੇ ਨਿਬੜਦਾ ਹੀ ਨਹੀਂਗਾ। ਹਾਂਜੀ, ਬਾਕੀ ਜਿਹੜੇ ਵਿਕਾਸ ਦੇ ਕੰਮ ਆ, ਸੀਵਰੇਜ ਆ ਪਿੰਡਾਂ ਦੇ ਵਿੱਚ, ਜਾਂ ਲਾਈਟਾਂ ਆ, ਜਾਂ ਸੜਕਾਂ ਬਣਨੀਆਂ, ਜਿਹੜੇ ਇਹੋ ਜਿਹੇ ਵਿਕਾਸ ਦੇ ਕੰਮ ਆ, ਜਾਂ ਕੋਈ ਆਂਗਣਵਾੜੀ ਸੈਂਟਰ ਆ ਬਣਾਉਣਾ, ਬਿਲਡਿੰਗ ਬਣਾਉਣੀ ਆ, ਸਿਹਤ ਸੈਂਟਰ ਬਣਾਉਣਾ, ਪ੍ਰਾਇਮਰੀ ਸਕੂਲ ਦੀ ਬਿਲਡਿੰਗ ਵੱਲ ਧਿਆਨ ਦੇਣਾ, ਜਾਂ ਉੱਪਰਲੇ ਹੈਲਥ ਸੈਂਟਰ ਨੇ, ਇਹਨਾਂ ਵੱਲ ਧਿਆਨ ਜ਼ਿਆਦਾ ਤੌਰ ਤੇ ਸਿਹਤ ਵੱਲ ਤੇ ਸਿੱਖਿਆ ਵੱਲ ਦੇਣ ਦੀ ਲੋੜ ਆ ਪੰਚਾਇਤਾਂ ਨੂੰ।
ਤੁਸੀਂ ਇੰਨੇ ਸਾਲ ਸੇਵਾ ਨਿਭਾਈ, ਹੁਣ ਜਿਹੜੇ ਨਵਾਂ ਕੋਈ ਜੇ ਚੁਣ ਕੇ ਆਉਂਦਾ, ਉਹਨਾਂ ਤੋਂ ਕੀ ਆਸਾਂ ਉਮੀਦਾਂ, ਕੀ ਸੁਨੇਹਾ ਉਹਨਾਂ ਨੂੰ?
ਅਸੀਂ ਤੇ ਇਸ ਲੈਵਲ ਦੇ ਉੱਤੇ, ਅਸੀਂ ਆਪਣੇ ਲੈਵਲ ਦੇ ਉੱਤੇ ਇਹੀ ਗੱਲ ਕਵਾਂਗੇ ਕਿ ਜਿਹੜਾ ਵੀ ਸਰਪੰਚ ਆਏ, ਉਹ ਆਪਣੇ ਵਿਕਾਸ ਦੇ ਕੰਮਾਂ ਵੱਲ ਨਿੱਜੀ ਤੌਰ ਤੇ ਧਿਆਨ ਦੇ, ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰੇ।
ਜੇ ਸਲਾਹ ਮੰਗੇ, ਸਲਾਹ ਦੇਣ ਨੂੰ?
ਸਲਾਹ ਦੇਣ ਨੂੰ ਤਿਆਰ ਹਾਂ।
ਸਾਥ ਵੀ ਦਿਓ?
ਹਾਂ, ਬਿਲਕੁਲ ਸਾਥ ਦੇਵਾਂਗੇ, ਜੇ ਮੰਗੂਗਾ ਕੋਈ, ਸਾਥ ਦੇਣ ਨੂੰ ਤਿਆਰ ਹਾਂ ਅਸੀਂ। ਹਾਂਜੀ।